ਇੱਕ 13 ਸਾਲ ਦੇ ਬੱਚੇ ਨੇ ਖੁਦਕੁਸ਼ੀ ਕਰ ਲਈ। ਪਤਾ ਕਿਉਂ? ਉਹਦੇ ਬਾਪ ਨੇ ਜ਼ਮੀਨ ਵੇਚ ਕੇ ਬੈਂਕ ਦੇ ਵਿੱਚ 14 ਲੱਖ ਰੁਪਇਆ ਜਮ੍ਹਾਂ ਕੀਤਾ ਸੀ ਤੇ ਉਹ ਬੱਚਾ ਇੱਕ ਔਨਲਾਈਨ ਗੇਮ ਖੇਡਦਾ ਸੀ ਤੇ ਉਹਨੇ ਉਹ 14 ਲੱਖ ਉਹ ਗੇਮ 'ਤੇ ਉਡਾਤਾ। ਬਾਅਦ ਵਿੱਚ ਮਾਪਿਆਂ ਦੇ ਡਰ ਕਰਕੇ ਉਹ ਪੱਖੇ ਨਾਲ ਲਟਕ ਕੇ ਮਰ ਗਿਆ। ਇਹਦੇ ਵਿੱਚ ਕਸੂਰ ਬੱਚੇ ਦਾ ਨਹੀਂ ਹੈਗਾ, ਉਹ ਤਾਂ ਮਾਸੂਮ ਆ, ਉਹਨੂੰ ਕੁਛ ਨਹੀਂ ਪਤਾ ਦੁਨੀਆਂਦਾਰੀ ਬਾਰੇ। ਕਸੂਰ ਆ ਮਾਪਿਆਂ ਦਾ। ਬੱਚੇ ਔਨਲਾਈਨ ਪੜ੍ਹਾਈ ਦੇ ਬਹਾਨੇ ਮੋਬਾਇਲ ਚੱਕ ਲੈਂਦੇ ਆ, ਉਹ ਦੇਖਦੇ ਰਹਿੰਦੇ ਉਹਦੇ ਵਿੱਚ ਗੰਦਮੰਦ ਗੇਮਾਂ ਖੇਡਦੇ ਰਹਿੰਦੇ ਆ ਤੇ ਮਾਪੇ ਧਿਆਨ ਨਹੀਂ ਦਿੰਦੇ ਵੀ ਉਹ ਕੀ ਕਰਦੇ ਆ, ਕੀ ਦੇਖਦੇ ਆ, ਕੀ ਸੁਣਦੇ ਆ। ਕਈ ਤਾਂ ਮਾਪੇ ਕੀ ਕਰਦੇ ਆ ਨਾ, ਮਾਵਾਂ ਕੰਮ ਕਰਨ ਦੀਆਂ ਮਾਰੀਆਂ ਬੱਚਿਆਂ ਨੂੰ ਮੋਬਾਇਲ ਦੇ ਦਿੰਦੀਆਂ ਏ, ਹੈ ਨਾ, ਵੀ ਉਹ ਬੱਚੇ ਮੋਬਾਇਲ 'ਚ ਵੜੇ ਰਹਿਣਗੇ, ਅਸੀਂ ਆਪਣਾ ਕੰਮ ਕਰ ਲੂੰਗੀਆਂ। ਇਹ ਵੀ ਗਲਤ ਆ, ਉਹਨਾਂ ਨੂੰ ਕਿਸੇ ਹੋਰ ਖੇਡ ਪਾ ਦਿਓ। ਇਹ ਨਹੀਂ ਹੈਗਾ ਸਾਡੀ ਜ਼ਿੰਮੇਵਾਰੀ ਹੈ ਸਿਰਫ ਬੱਚੇ ਪੈਦਾ ਕਰਤੇ, ਬਾਅਦ ਵਿੱਚ ਸਾਂਭਣੇ ਨਹੀਂ ਹੈਗੇ। ਬੱਚਿਆਂ ਨੂੰ ਚੰਗੇ ਸੰਸਕਾਰ ਦਿਓ, ਉਹਨਾਂ ਨੂੰ ਗਲਤ ਪਾਸੇ ਜਾਣ ਤੋਂ ਹਟਾਓ, ਉਹਨਾਂ 'ਤੇ ਨਜ਼ਰ ਰੱਖੋ ਕੀ ਕਰ ਰਹੇ ਆ, ਕਿੱਥੇ ਜਾਂਦੇ ਆ, ਤਾਂ ਜਾ ਕੇ ਸਾਡੇ ਬੱਚੇ ਬਚਣਗੇ। ਜੇ ਇਹੀ ਹਾਲ ਰਿਹਾ, ਅਸੀਂ ਆਪਣੇ ਬੱਚਿਆਂ ਵੱਲ ਧਿਆਨ ਨਾ ਦਿੱਤਾ, ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਇਹ ਹੋ ਸਕਦਾ ਹੈ। ਸੋ ਬੱਚਿਆਂ ਦਾ ਖਿਆਲ ਰੱਖੋ।